अमृतसर पुलिस को उस समय बड़ी सफलता मिली जब उन्होंने दो तस्करों को गिरफ्तार किया गिरफ्तार आरोपियों का नाम सुखदेव सिंह और अवतार सिंह है जो पहले भी तस्करी के मामले में बठिंडा जेल में रह चुके हैं इस संबंध में जानकारी देते हुए अमृतसर पुलिस कमिश्नर गुरप्रीत सिंह भुलर ने बताया कि गिरफ्तार आरोपियों के पास से 10 किलो हेरोइन बरामद हुई है और पुलिस का कहना है कि इसमें एक शख्स ड्राइवर का काम करता है उन्होंने बताया कि इसके पास पहले ढाई किलो हिरन और करीब पैंठ लाख की ड्रग मनी बरामद की गई थी और इसके साथ ही दो पाकिस्तानी तस्कर भी भारत में शामिल हुए थे डी एच फैशन न्यू जंगी हट्टी ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜੀ ਜੀ ਸਰ ਜੀ ਸਰ ਕਰੋ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਆ ਔਰ 10 ਕਿਲੋ ਹੀਰੋਇਨ ਤੇ ਇੱਕ ਟੋਇਟਾ ਐਟਿਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਜਿਹੜਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਉਹ ਉਮਰ ਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀਏ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਕਟ ਐਸਓਸੀ ਅਮਰਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਦੂਜਾ ਜਿਹੜਾ ਆਫਤਾਰਤਾਰੀ ਹੈ ਇਹ ਬਗੜੀਆਂ ਦਾ ਰਹਿਣ ਵਾਲਾ ਅਮਰਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਪੰਜ ਕੇਸ ਇਹਦੇ ਖਿਲਾਫ ਵੀ ਹੈ ਅਟੈਂਪ ਟੂ ਮਰਡਰ ਮਰਡਰ ਪਾਸਪੋਰਟ ਐਕਟ ਤਰਨਤਾਰਨ ਤੇ इवन ਮੁਹੱਲੀ ਵੀ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਫਤਾਰ ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024 ਸੋ ਸਾਡੀ ਜਿਹੜੀ ਟੀਮ ਹੈ डीसीपी इन्वेस्टिगेशन एडीसीपी नवजोत जी एसीपी कुलदीप और अमोलकदीप ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸওসি ਅੰਮ੍ਰਿਤਸਰ ਵੱਲੋਂ ਇਸ ਤਕਰੀਬਨ 9.5 ਕਿਲੋ ਹੀਰੋ ਇਹਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖੂਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆ ਆਕੇਬ ਤੇ ਰਹੀਫ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ 2.5 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਦੇਰ ਤੋਂ ਇਹ ਵੈਲ ਇੰਟੈਂਟ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਕਿੱਚ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ ਚਾਰ ਦੇ ਕਰੀਬ ਸੌਟੀਆਂ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਤੇ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਆ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ ਇਹਨਾਂ ਨਟੋਰੀਅਸ ਜਿਹੜਾ ਗੈਂਗ ਨੂੰ ਦੱਸਦੇ ਹੋ ਕਿਵੇਂ ਉਹ ਕਾਰਜਾਂ ਨਾਲ ਜੇਲ੍ਹ ਝੋਤੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲurement ਹੈ ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ ਉਹ ਇਸ ਕੰਮ 'ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ ਉਹ ਆਪਾਂ ਦੇਖ ਹੀ ਰਹੇ ਹਾਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿਸੇ ਨਾ ਕਿਸੇ ਚਾਂਸੇ ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਵੱਡੇ ਸਮਗਲ ਜਿਹੜੇ ਆਪਣੇ ਮਨਸੂਬਿਆਂ ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆ ਕਿ ਪਹਿਲਾਂ ਕੁਝ ਕਨਸਾਈਨਮੈਂਟ ਚ ਇਹਨਾਂ ਨੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਇਹਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਕੁਝ ਡਰੱਗ ਐਂਡ ਆਰਮਸ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਡਾ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬਸਟ ਕਰਾਂਗੇ ਇਹਨਾਂ ਦਾ ਜਿਹੜੀ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਹੇ ਆ ਇਹਨਾਂ ਦਾ ਫਿਰ ਵੇਚਣ ਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕੋ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੱਦੇ ਹੋਣਗੇ ਗਾੜੀ ਇਹਨਾਂ ਦੇ ਸਬਰੀ ਕਰ ਵੀ ਕਰਾਉਣਗੇ ਜਿਹੜੇ ਖਰੀਦਦੇ ਨੇ 10 ਕਿਲੋ ਦੇਖੋ ਸਾਰਾ ਹੀ ਨੈਟਵਰਕ ਆਏਗਾ ਜੀ ਇਟ ਇਨਕਲੂਡ ఎవਰੀਥਿੰਗ ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ ਮੇਨ ਸਮਗਲਰਸ ਨੇ ਇਨ ਟੱਚ ਨੇ ਔਰ ਜੇਲ੍ਹ ਚੋਂ ਆਕੇ ਵੀ ਆਪਣੀਆਂ ਐਕਟੀਵਿਟੀਆਂ ਜਾਰੀ ਰੱਖ ਰਹੇ ਨੇ ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਨਹੀਂ ਇਲੈਕਸ਼ਨ ਦੀ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿ ਕਿਉਂਕਿ ਤੋਂ ਆ ਜਾਂਦਾ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੇ ਨੇ ਧਿਆਨ ਸੀਗਾ ਫਿਰ ਦੇਖੋ ਜੀ ਪੁਲਿਸ ਦਾ ਮਲਟੀਫੇਰਸ ਕੰਮ ਹੁੰਦਾ ਹੈ ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਹੀ ਮਸਰੂਫ ਆ ਸਾਡਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹਦੇ 'ਚ ਲੱਗੇ ਹੀ ਰਹਿਣੇ ਆ ਸੋ ਆਈ ਐਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚ ਅੱਛੇ ਕੰਮ ਕਰਕੇ ਔਰ ਅੱਛੀ ਡਿਟ੍ਰੈਕਸ਼ਨ ਕਰਦੇ ਜਿਵੇਂ ਕੋਈ ਸੈਕਸੀ ਡਰਾਈਵਰ ਹੈ ਤੇ ਨਾਮ ਵਾਸਤੇ ਸੈਕਸੀ ਡਰਾਈਵਰ ਕਰਦਾ ਸੀ ਗੱਡੀ ਉਹਦੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ ਚਾਹੇ ਐਸਟੀਐਫ ਦੇ ਵਿੱਚ ਮੁਹੱਲੀ ਤੇ ਟੈਕਸੀ ਫਿਰ ਸਿਰਫ ਸ਼ੋਅ ਕਰ ਰਿਹਾ 24 ਵੈਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ 19 ਤੱਕ ਇਹਨੂੰ ਵੀ ਚਲਾ ਲਓ ਤੇ ਜਦੋਂ ਜਿਹੜਾ ਲਾਉਣਾ ਉਧਰ ਵੀ ਕਰ ਲਿਜੀਏ ਜੀ ਸੱਜਣ ਜੀ ਪਾਸਪੋਰਟ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਐਕਟ ਪੁਰਾਣੇ ਮੁਕੱਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਕਿਉਂਕਿ 2014 ਤੇ 15 ਦੇ ਮੁਕੱਦਮੇ ਨੇ ਇਮੀਡੀਏਟਲੀ ਕੜਵਾਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ ਜੇ ਆਪਾਂ ਚੋਰੀਆਂ ਵਾਲੇ ਦੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫਲਮੂਨ ਨੇ ਡੇਜ਼ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੀਆਂ ਰੂਟਸ ਤੇ ਮੋਡਸ ਪ੍ਰੈਡੀਪਲ ਦੇ ਰਹਿੰਦੇ ਆ ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ ਲਗ ਰੰਨੇ ਇੱਕ ਹਾਰਡ ਕੋਰ ਨੇ ਤਾਂ ਡੀਵੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨਾ ਕੀਤਾ ਕੋਈ ਦੱਸੋ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਆ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਨਾ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਕੰਮ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਹਾਰਡ ਕੋਰ ਕ੍ਰਿਮੀਨਲ ਮੈਪ ਕਰਨਾ ਕਾਫੀ ਮੁਸ਼ਕਲ ਹੋਊਗਾ ਪਰ ਪੁਲਿਸ ਇਜ਼ ਪ੍ਰੋਫੈਸ਼ਨਲੀ ਵੈਰੀ ਕੰਪੀਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਜੀ ਸਰ ਉਹ ਸਵਾਲ ਇਸ ਤਰ੍ਹਾਂ ਦੀ ਕਿ ਸਾਨੂੰ ਉਹ ਵੀ ਦੱਸ ਦੋ ਕਿ ਕਿਉਂਕਿ ਇਹ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ ਯਾਰ ਵੀ ਪ੍ਰਭਉਤ ਹੋਇਆ ਜੀ ਬਿਲਕੁਲ ਸੋ ਅ ਕੀ ਤੁਹਾਨੂੰ ਲੱਗਦਾ ਨਹੀਂ ਕਿ ਸਾਡੀ ਟੀਮ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਉਂਕਿ ਬਾਰਡਰ ਇੰਡੀਆਸ ਦੇ ਸੈਕਸ਼ਨ ਜਾ ਕੇ ਕਨੈਕਟ ਕਰਨਾ ਚਾਹੀਦਾ ਕਾਉਂਸਲਿੰਗ ਕਰਨੀ ਚਾਹੀਦੀ ਔਰ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਪੜੇ ਜਾਂਦੇ ਨੇ ਉਹਨਾਂ ਦੇ ਬਾਅਦ ਕੀ ਹਾਲ ਹੁੰਦੇ ਨੇ ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਬਣੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨਾਂ ਦੇ ਕੋ ਬਾਹਰ ਦਾ ਜਿਹੜੇ ਸਰਕਮਸਟੈਂਸਿਸ ਨੇ ਹੈ ਜਿਹੜੇ ਦਿੱਤੇ ਨੇ ਉਹਨੂੰ ਦੇਖੋ ਕਿ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪਏਗਾ ਕਾਉਂਸਲਿੰਗ ਬਿਲਕੁਲ ਬੰਦਾ ਜੀ ਮੈਂ ਤੁਹਾਡੇ ਰਾਹੀਂ ਇਹੀ ਗੱਲ ਕਹਿਣ ਲੱਗਾ ਕਿ ਬੱਚਿਆਂ ਤੇ ਨਿਗਾਹ ਰੱਖੀਏ ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ ਕ੍ਰਿਮੀਨਲ ਐਕਟੀਵਿਟੀਜ਼ ਹੋਣ ਲੋ ਜਾਂ ਈਵਨ ਜਿਹੜੇ ਆਪਾਂ ਟਰੋਰ ਐਕਟ ਵੀ ਫੜੇ ਆ ਬਹੁਤ ਛੋਟੀ ਉਮਰ ਦੇ ਬੱਚੇ ਆ ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇਹ ਗੱਲ ਆਈ ਹੈ ਕਿ ਸਾਨੂੰ ਫੋਨ ਦਾ ਸਕਰੀਨਸ਼ਾਟ ਦਿਖਾ ਦਿੱਤਾ ਕਿ ਤੁਹਾਨੂੰ 5000 ਪਾ ਰਹੇ ਆ ਪਾਇਆ ਹੈ ਨਹੀਂ ਚੌਥੀ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ੀਓ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਆ ਲਾਈ ਜਾਵੇ ਜਿੱਨਾ ਵੀ ਲੋਕਾਂ ਲੋਕ ਪਿੰਡਾਂ ਦੇ ਵਿੱਚ ਜਾ ਕੇ ਐਜੂਕੇਟ ਕੀਤਾ ਜਾਵੇ ਬਿਲਕੁਲ ਜੀ ਇਹਨੂੰ ਅਸੀਂ ਟੇਕ ਅਪ ਕਰਦੇ ਹਾਂ ਬਿਕੋਜ਼ ਸਾਡਾ ਏਰੀਆ ਬਹੁਤਾਂ ਜਿਹੜਾ ਹੈਗਾ ਸਿਟੀ ਦਾ ਹੈ ਉਹ ਅਸੀਂ ਟਾਈਮ ਟੂ ਟਾਈਮ ਤੁਹਾਡੇ ਰਾਹੀਂ ਵੀ ਵੈਸੇ ਵੀ ਇਹਨੂੰ ਅਵੇਅਰਨੈਸ ਦੇ ਵਿੱਚ ਇੱਕ ਡੈਫੀਨੇਟਲੀ ਇਹ ਇੰਪੋਰਟੈਂਟ ਟਾਕਿੰਗ ਪੁਆਇੰਟ ਹੈ ਸਰ ਇਹਨਾਂ ਦਾ ਮੋਡ ਆਫ ਕਮਿਊਨੀਕੇਸ਼ਨ ਕੀ ਸੀਗਾ ਪਾਕਿਸਤਾਨ ਦਾ ਉਹ ਜੀ ਦੇਖ ਰਹੇ ਹਾਂ ਜੀ ਸਾਰਾ ਕੁਝ ਫੜਿਆ ਗਿਆ ਸੋਸ਼ਲ ਮੀਡੀਆ ਦਾ ਵੀ ਸਾਰਾ ਲੈ ਲੈਂਦੇ ਹੋਊਗੀ ਸੋਸ਼ਲ ਮੀਡੀਆ ਤਾਂ ਕੋਈ ਨਹੀਂ ਜੀ ਐਪਸ ਹੀ ਆ ਅੱਜਕੱਲ ਡਿਫਰੈਂਟ ਡਿਫਰੈਂਟ ਚਲਾਉਂਦੇ ਆ ਉਹਦਾ ਥੋੜਾ ਟੈਕਨੋਲੋਜੀ ਦਾ ਮਿਸਯੂਜ਼ ਦਾ ਕਰ ਹੀ ਲੈਂਦੇ ਆ। ਕੁਝ ਇਹਨਾਂ ਦੇ ਗੈਂਗ ਮੈਂਬਰ ਸਕੇ ਵੀ ਕਿਉਂਕਿ ਜੇ ਐਡਾ ਵੱਡਾ ਨੈਟਵਰਕ ਹੈ ਉਹ ਤਾਂ ਕਾਫੀ ਐ ਮੈਂ ਤੁਹਾਨੂੰ ਦੱਸਿਆ ਫਾਈਨੈਂਸ਼ੀਅਲ ਤੇ ਉਹ ਕਰਾਂਗੇ ਜੀ ਹੁਣ ਆਪਾਂ ਲੱਗੇ ਹੋਏ ਆ ਇਸ ਗੱਲ ਤੇ ਉਹ ਵੀ ਦੇਖਦੇ ਆ ਜੀ ਹੁਣ ਵੀਲ ਸੀ ਇਟ ਥੈਂਕ ਯੂ ਜੀ ਬੰਦ ਕਰ